ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਾਈਆ ਤੋਂ ਤਿੰਨ ਟੌਪ ਕੁਆਲਿਟੀ ਹੀਫਰ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛਦੇ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਪੰਡਤ ਜੀ। ਨਾਮ ਆਪਣਾ ਪ੍ਰਦੀਪ ਬਾਬਾ ਜੀ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ,
ਨਾਮ ਪ੍ਰਦੀਪ ਬਾਬਾ ਤੇ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਤੇ ਮੋਬਾਈਲ ਨੰਬਰ ਕਿੰਨਾ ਜੀ?
9878585721।
9878585721। ਅੱਜ ਦੀ ਵੀਡੀਓ ਵਿੱਚ ਆਪਾਂ ਦੋਸਤੋ ਤਿੰਨ ਟੌਪ ਕੁਆਲਿਟੀ ਦੀਆਂ ਹੀਫਰ ਬੱਸੀਆਂ ਦਿਖਾ ਰਹੇ ਹਾਂ। ਜਿਹੜੀ ਵੀਰੇ ਪਹਿਲੇ ਨੰਬਰ ਤੇ ਬੱਸੀ ਦੇਖ ਰਹੇ ਹਾਂਗੇ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀਰੇ 16 ਮਹੀਨੇ ਦੀ ਆ।
16 ਮਹੀਨਿਆਂ ਦੀ ਉਮਰ ਹੈ ਤੇ ਟੀਕਾ ਟੂਕਾ ਲਗਵਾਇਆ ਦੋਸਤੋ?
ਹਾਂਜੀ, ਇਹ 35 ਦਿਨ ਹੋ ਗਿਆ ਜੀ ਟੀਕਾ ਭਰਾਏ ਨੂੰ, ਤਕਰੀਬਨ ਤਕਰੀਬਨ ਇਹ ਗੱਭਣ ਹੀ ਨਿਕਲੂ।
35 ਦਿਨਾਂ ਦੀ ਟੀਕਾ ਭਰਾਇਆ ਹੋਇਆ। ਗੱਭਣ ਵੀਰ ਕਹਿੰਦਾ ਆਪਾਂ ਕਹਿੰਦੇ ਨਹੀਂ, ਜੇ ਕੋਈ ਵੀਰ 5-10 ਦਿਨ ਸਾਂਭ ਕੇ ਲੈ ਜੂਗਾ ਤਾਂ ਚੈੱਕ ਕਰਵਾ ਕੇ ਦੇ ਦਾਂਗੇ, ਜੇ ਕੋਈ 35 ਦਿਨਾਂ ਦੀ ਕਰਕੇ ਲੈ ਜੂਗਾ ਤਾਂ ਐਵੇਂ ਜੋਕਰ ਦੇ ਦਾਂਗੇ।
ਥਣ ਲੇਬਰ ਦਿਖਾ
ਰੇਟ ਬਿਲਕੁਲ ਐਨ ਜੈਨੂਅਨ ਵਾਜਬ ਵੀਡੀਓ ਤੇ ਹੀ ਕਰਵਾ ਦਾਂਗੇ ਜੀ।
ਦਿਓ, ਫੋਨ ਤੇ ਕਰ ਲਾਂਗੇ ਰੇਟ।
ਰੇਟ ਦੋਸਤੋ ਫੋਨ ਤੇ ਕਰਾਂਗੇ, ਐਨ ਰੇਟ ਹੋਣਗੇ ਬਿਲਕੁਲ ਜੈਨੂਅਨ। ਜਰਸੀ ਅੰਗ 'ਚ ਬੱਸੀ ਪੈਂਦੀ ਦੋਸਤੋ, ਫੁੱਲ ਵੱਡਾ ਕੱਦ ਕਾਠ, ਛੋਟੀ ਉਮਰ, 16 ਕੁ ਮਹੀਨਿਆਂ ਦੀ ਬੱਸੀ ਦੀ ਉਮਰ ਆ ਦੋਸਤੋ।
ਫੇਸ ਵੀ ਦਿਖਾ ਦਿਓ, ਫੇਸ ਵੀ ਦਿਖਾ ਦਿਓ,
ਖੋਲ ਕੇ ਦਿਖਾਈ ਵੀਰੇ। ਦੋਸਤੋ ਟੌਪ ਕੁਆਲਿਟੀ ਦਾ ਫੇਸ, ਨਿੱਕਾ ਜਿਹਾ ਪਿਆਰਾ ਫੇਸ ਤੇ ਮੱਥੇ 'ਚ ਟੋਆ ਜਿੰਨਾ ਕੁ ਜਰਸੀਆਂ ਦੇ ਪੈਂਦਾ ਹੁੰਦਾ, ਸਾਰੇ ਕਰੈਕਟਰ ਜਰਸੀਆਂ ਵਾਲੇ ਕਵਰ ਕਰਦੀ ਹੈ ਦੋਸਤੋ।
ਲੇਵਾ ਦਿਖਾਓ ਜੀ, ਲੇਵਾ ਬਹੁਤ ਵਧੀਆ।
ਥਣ ਹਵਾਨੇ ਦੀ ਬਿਲਕੁਲ ਸਾਫ਼, ਨਿਖੜਵੇਂ ਚਾਰੇ ਥਣ ਗੈਪ ਤੇ ਤੋਰੇ ਤਾਰੇ ਦੀ ਬੱਸੀ ਐਨ ਹੈਗੀ ਆ ਬਿਲਕੁਲ ਐਨ ਓਕੇ। ਫੁੱਲ ਵੱਡਾ ਕੱਦ ਕਾਠ ਦੋਸਤੋ, 16 ਕੁ ਮਹੀਨਿਆਂ ਦੀ ਕੱਚੀ ਉਮਰ 'ਚ ਬੱਸੀ ਨੇ ਚੰਗਾ ਕੱਦ ਪਾਇਆਗਾ। ਲੈ ਚੱਲ ਵੀਰੇ, ਲੰਮੀ ਤੋਰ ਦੇ ਮਾੜੀ ਜਿਹੀ ਤੈਨੂੰ। ਰੇਟ ਹੋਣਗੇ ਦੋਸਤੋ ਫੋਨ ਤੇ, ਪਰ ਹੋਣਗੇ ਬਿਲਕੁਲ ਜਾਇਜ਼। ਜੇ ਕੋਈ ਵੀਰ 10 ਦਿਨ ਖੜ ਕੇ ਲੈ ਜਾ ਸਕਦਾ ਤਾਂ ਗੱਭਣ ਚੈੱਕ ਪਾ ਆਜੂ, ਜੇ ਕੋਈ ਵੀਰ 35 ਦਿਨਾਂ ਦੀ ਕਰਕੇ ਲੈ ਜਾਣੀ ਚਾਹੁੰਦਾ ਤਾਂ ਐਵੇਂ ਜੋਕਰ ਵੀ ਦੋਸਤੋ ਲਿਜਾ ਸਕਦਾਗਾ। ਲੈਗ ਸਕੋਰ ਵੀ ਬੱਸੀ ਦੇ ਦਾ ਚੰਗਾ ਗਾ, ਬਾਕੀ ਸਾਈਨਿੰਗ ਸਕੋਰ ਬੱਸੀ ਦਾ ਬਹੁਤ ਚੰਗਾ ਹੈ ਦੋਸਤੋ। ਤੋਰੇ ਤਾਰੇ ਦੀ ਬੱਸੀ ਬਿਲਕੁਲ ਸਾਫ਼।
ਪੰਡਤ ਜੀ ਆਪ ਤਾਰਾਂ ਦੇਈ ਜਾਂਦੇ ਆ, ਦਿਖਾ ਦਿਓ,
ਜਿਹੜੀ ਦੂਜੇ ਨੰਬਰ ਤੇ ਬੱਸੀ ਦੇਖੀ ਹੈ ਨਹੀਂ ਦੋਸਤੋ, ਹੀਟ 'ਚ ਬੱਸੀ ਆਈ ਹੋਈ ਆ, ਤਾਰਾਂ ਦੇ ਬਿਲਕੁਲ ਐਨ ਕਾਬਲ, ਟੀਕੇ ਦੇ ਬਿਲਕੁਲ ਕਾਬਲਾ ਦੇਖ ਸਕਦੇ ਹੋ ਦੋਸਤੋ, ਤਾਰਾਂ ਬੱਸੀ ਦੇਈ ਜਾਂਦੀ।
ਆਹ ਤਾਰਾਂ ਦਿੰਦੀ ਆ ਜੀ, ਆਹ ਦੇਖੋ ਤਾਰਾਂ ਦਿੰਦੀ
ਇਹਦੀ ਕਿੰਨੀ ਕੁ ਉਮਰ ਆਈ
ਬਾ। ਇਹਦੀ ਵੀ ਇੰਨੀ ਕੀ ਉਮਰ ਆਈ, 16 ਕੁ ਮਹੀਨੇ ਦੀ ਆ।
ਦੋਸਤੋ? 16 ਕੁ ਮਹੀਨੇ ਬੱਸੀ ਦੀ ਇਹਦੀ ਉਮਰ ਹੈਗੀ।
ਆਹ ਸੀਲ ਥੋੜੀ ਆ, ਦੇਖੋ ਜੀ,
ਚਾਰ ਹੀ ਥਣ ਦੋਸਤੋ। ਹਵਾਨਾ ਦੋਸਤੋ ਇਦਾਂ ਦਾ ਜਿਵੇਂ ਗੱਭਣ ਹੁੰਦੀ ਹੈ, ਚਾਰ ਥਣ ਨਿਖੜਵੇਂ ਗੈਪ ਤੇ, ਕੋਈ ਫੋਟ ਛਾਂਗ ਨਹੀਂ ਵੀਰੇ। ਖੋਲ ਕੇ ਇਹਨੂੰ ਵੀ ਗੇੜਾ ਦਵਾ ਦੇ।
ਫੇਸ ਕੁਆਲਿਟੀ ਦਿਖਾ ਦਿਓ ਮਾੜਾ
ਪਿਆਰਾ ਫੇਸ, ਡੱਬਾ ਜਿਹਦੀ ਟ੍ਰੈਂਡਿੰਗ 'ਚ ਡਿਮਾਂਡ ਚੱਲਦੀ ਆ ਉਹ ਰੰਗ ਆ ਦੋਸਤੋ, ਚਿੱਟੀ ਡੱਬੀ ਬੱਸੀ ਹੈਗੀ ਤੇ ਪੈਰਾਂ ਪੂਰਾਂ ਦੀ ਬਿਲਕੁਲ ਸਿੱਧੀ, ਨਿੱਕਾ ਫੇਸ, ਪਿਆਰਾ ਜਿਹਾ ਫੇਸ ਆ ਦੋਸਤੋ ਬੱਸੀ ਦਾ ਤੇ ਨਿੱਕਾ ਨਿੱਕਾ ਕੰਨ, ਤੋਰੇ ਤਾਰੇ ਦੀ ਬੱਸੀ ਇਹ ਵੀ ਬਹੁਤ ਸਾਫ਼ ਹੈ ਦੋਸਤੋ।
ਜਿਹਾ, ਫੇਸ ਦਿਖਾ ਦਿਓ ਪੰਡਤ ਜੀ। ਵਾਹ, ਇੱਕ ਆਪਾਂ ਮਹਾਰਾਜ ਨਮਾਈਆਂ ਨਮੂਈਆਂ ਨਹੀਂ ਹੈਗੀਆਂ ਲੋਕਾਂ ਵਾਂਗੂ ਬਾਹਲਾ।
ਕੋਈ ਸੁਰਖੀ ਪਾਊਡਰ ਵਾਲਾ ਕੰਮ ਨਹੀਂ ਹੈਗਾ, ਜੈਨੂਅਨ ਜਿਹੇ ਜਿਹੀਆਂ ਹੈਗੀਆਂ ਨੇਗੀਆਂ ਉਹੋ ਜਿਹੀਆਂ ਦਿਖਾਈਆਂ ਨੇ, ਕੋਈ ਵੀਡੀਓ ਨਹੀਂ ਜ਼ੂਮ ਕਰਕੇ ਬਣਾਈ। ਜਦੋਂ ਤੁਸੀਂ ਆ ਕੇ ਘਰੇ ਦੇਖੋਗੇ ਤਾਂ ਤੁਹਾਡਾ ਚਿੱਤ ਖੁਸ਼ ਹੋ ਜਾਊਗਾ, ਕਿਉਂਕਿ ਐਡੀਟਿੰਗ ਵਾਲਾ ਕੰਮ ਆਪਾਂ ਨਾ ਕੀਤਾ ਤੇ ਨਾ ਹੀ ਕਰਨਾ। ਜਿਹੇ ਜਿਹਾ ਪਸ਼ੂ ਦੀਂਦਾ ਉਹੋ ਜਿਹਾ ਪਸ਼ੂ ਦਿਖਾਵਾਂਗੇ। ਤੋਰੇ ਤਾਰੇ ਦੀ ਬੱਸੀ ਇਹ ਵੀ ਬਿਲਕੁਲ ਐਨ ਸਾਫ਼ ਹੈ, ਚੰਗਾ ਕੱਦ ਕਾਠ ਆ ਦੋਸਤੋ, ਚੰਗੀ ਗਰੋਥ ਆ ਛੋਟੀ ਉਮਰ 'ਚ।
ਦੁੱਧ ਦੰਦ ਨੇ ਸਾਰੀਆਂ।
ਤੇ ਸਾਰੀਆਂ ਤਿੰਨੇ ਹੀ ਬੱਸੀਆਂ ਦੋਸਤੋ ਦੁੱਧ ਦੰਦ ਨੇਗੀਆਂ, ਕੱਚੀ ਉਮਰ ਦੀਆਂ ਨੇਗੀਆਂ। ਤੇ ਜਿਹੜੀ ਤੀਜੇ ਨੰਬਰ ਤੇ ਦੇਖੀਏ ਨਹੀਂ ਬੱਸੀ, 1 ਸਾਲ ਉਮਰ, 12 ਕੁ ਮਹੀਨਿਆਂ ਦੀ ਬੱਸੀ ਦੀ ਉਮਰ ਹੈ।
ਇਹ ਸਾਲ ਦੀ ਵੱਛੀ ਆ ਵੀਰੇ। ਹਾਂਜੀ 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 ਹਾਂਜੀ।
ਤੇ 3 ਕੁ ਮਹੀਨੇ ਸਾਂਭ ਕੇ ਟੀਕੇ ਦੇ ਕਾਬਲ ਹੋ ਜੂ, ਹਨਾ ਜੀ?
ਬਾਕੀ ਆ ਦਿਖਾਓ, ਇਹ ਥੱਲੇ ਇਹਦੇ ਜਗਾੜ ਬਹੁਤ ਸੋਹਣਾ ਲੱਗਿਆ ਹੋਇਆ ਜੀ।
ਦੋਸਤੋ ਲੇਵਾ ਦੇਖੋ ਬੱਸੀ ਦਾ, ਜਿਵੇਂ ਗੱਬਣਾ ਬੱਸੀਆਂ ਦੇ ਗੱਦੀ ਹੁੰਦੀ ਆ ਉਸ ਤਰ੍ਹਾਂ ਦਾ ਹਵਾਨਾ ਗਾ। ਚਾਰ ਹੀ ਥਣ ਨੇ ਤਿੰਨਾਂ ਬੱਸੀਆਂ ਦੇ, ਕੋਈ ਫੋਟ ਸਿੰਘ ਨਹੀਂ।
ਫੇਸ ਦਿਖਾ ਦਿਓ।
ਪਿਆਰਾ ਫੇਸ ਤੇ ਛੋਟਾ ਛੋਟਾ ਕੰਨ। ਵੀਰੇ ਖੋਲ ਲੈ ਇਹਨੂੰ, ਗੇੜਾ ਦਵਾ ਦੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦੀ।
ਲੇਵਾ ਦਿਖਾਇਓ ਜੀ ਇਹਦਾ, ਲੇਵਾ ਬਹੁਤ ਚੰਗਾ।
ਦੋਸਤੋ ਗੱਦੀ ਮੰਨ ਲਓ ਵੀ ਜਿਹੜੀਆਂ ਦੋਨੇ ਬੱਸੀਆਂ ਦਿਖਾਈਆਂ ਨੇ, ਲੇਵਾ ਇਹਨਾਂ ਦੋਨਾਂ ਨਾਲੋਂ ਹੀ ਚੰਗਾ, ਕਿਉਂਕਿ ਛੋਟੀ ਉਮਰ ਆ, ਗੱਦੀ ਚੰਗੀ ਪੱਟੀ ਖੜੀ ਆ ਬੱਸੀ, ਚੰਗੇ ਦੁੱਧ ਵਾਲੀ ਮਾਂ ਦੀ ਵੱਛੀ ਆ ਦੋਸਤੋ।
ਸਾਰੀਆਂ ਲਈ ਚੰਗੀਆਂ ਨੇ। ਤੋਰੋ ਤੋਰੋ।
ਤੋਰਾ ਤਾਰਾ ਇਹਦਾ ਵੀ ਬਿਲਕੁਲ ਸਾਫ਼, ਪ੍ਰਿੰਟ ਬਹੁਤ ਟੌਪ ਦਾ ਪ੍ਰਿੰਟ ਆ ਦੋਸਤੋ, ਟ੍ਰੈਂਡਿੰਗ 'ਚ ਡਿਮਾਂਡ ਹੈ ਪ੍ਰਿੰਟ ਦੀ। ਰੇਟ ਤਿੰਨਾਂ ਦੇ ਫੋਨ ਤੇ ਹੋਣਗੇ ਨਾ ਜੀ?
ਹਾਂਜੀ, ਬਿਲਕੁਲ ਵੀਰੇ।
ਹੋਣਗੇ ਜਾਇਜ਼ ਬਿਲਕੁਲ। ਜੇ ਕਿਸੇ ਮੇਰੇ ਵੀਰ ਦੀ ਦੋਸਤੋ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਫੋਨ ਤੇ ਜ਼ਰੂਰ ਰਾਬਤਾ ਕਰ ਲਿਓ। ਪਿੰਡ ਹੈਗਾ ਵੀਰਾਂ ਦਾ ਰਾਈਆ ਤੇ ਜ਼ਿਲ੍ਹਾ ਹੈਗਾ ਬਠਿੰਡਾ। ਮੋਬਾਈਲ ਨੰਬਰ 9878585721।
ਧੰਨਵਾਦ।